ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੇ ਕਹਿੰਦੇ ਸੀ ਕਿ ਸ਼ੀਲੂ ਪੰਜਾਬ ਦੇ ਵਿੱਚ ਖੇਡਣ ਲਈ ਨਹੀਂ ਆਂਦਾ ਪਿਆ, ਅੱਜ ਮੈਂ ਉਹਨਾਂ ਨੂੰ ਦੱਸਦਾ ਕਿ ਪੰਜਾਬ ਦੇ ਵਿੱਚ ਉਹ ਮਹਾਬਲੀ ਦੀ ਵਾਪਸੀ ਹੋ ਰਹੀ ਹੈ। ਵਾਪਸੀ ਕਿਉਂ ਕਹਿ ਰਿਹਾ? ਕਿਉਂਕਿ ਕਾਫੀ ਦਿਨਾਂ ਤੋਂ ਪੰਜਾਬ ਦੀਆਂ ਗਰਾਊਂਡਾਂ 'ਚ ਨਹੀਂ ਖੇਡਦਾ ਪਿਆ ਸੀ, ਕਿਉਂਕਿ ਉਹਦੇ ਥੋੜੇ ਜਿਹੇ ਗਿੱਟੇ ਦੇ ਵਿੱਚ ਪ੍ਰੋਬਲਮ ਕਰਕੇ ਉਹ ਥੋੜਾ ਜਿਹਾ ਚੰਗੀ ਤਰ੍ਹਾਂ ਪਲੇ ਨਹੀਂ ਕਰ ਸਕਦਾ ਸੀ ਗੇਮ। ਤੇ ਅੱਜ ਕਹਿੰਦੇ ਪੰਜਾਬ ਦੇ ਵਿੱਚ ਕਹਿੰਦੇ ਜਾਂ ਤਾਂ ਹੁਸ਼ਿਆਰਪੁਰ ਦੇ ਵਿੱਚ ਐਂਟਰੀ ਹੋਊਗੀ ਤੇ ਜਾਂ ਉਹਦੀ ਕਪੂਰਥਲੇ ਦੇ ਟੂਰਨਾਮੈਂਟ ਤੇ ਹੋਊਗੀ, ਕਿਉਂਕਿ ਦੋਨੇ ਹੀ ਤਕੜੇ ਟੂਰਨਾਮੈਂਟ ਹੈ। ਇੱਕ ਤਾਂ ਹੁਸ਼ਿਆਰਪੁਰ ਦੇ ਵਿੱਚ MLK ਦੇ ਟੂਰਨਾਮੈਂਟ ਹੋ ਰਿਹਾ ਤੇ ਦੂਜੇ ਪਾਸੇ ਕਹਿੰਦੇ ਕਪੂਰਥਲੇ ਦਾ ਚੈਂਪੀਅਨਸ਼ਿਪ, ਜਿਹਦੇ ਵਿੱਚ ਮੈਂ ਕਹਿੰਦਾ 5-5 4-4 ਲੱਖ ਪਹਿਲਾ ਦੂਜਾ ਇਨਾਮ ਤੇ ਕਹਿੰਦੇ ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ। ਤੇ ਅੱਜ ਗੱਡੀ ਦੇ ਨਾਲ ਵੀ ਸਨਮਾਨ ਕੀਤਾ ਜਾਣਾ ਬਾਬਿਓ। ਅੱਜ ਗੱਡੀ ਦੇ ਨਾਲ ਕਹਿੰਦੇ 30-35 ਲੱਖ ਦੀ ਗੱਡੀ ਦੇ ਨਾਲ ਕਹਿੰਦੇ ਬੰਟੀ ਟਿੱਬੇ ਵਾਲੇ ਨੂੰ ਕਹਿੰਦੇ ਸਨਮਾਨ ਚਿੰਨ੍ਹ ਦਿੱਤਾ ਜਾਣਾ। ਪਹਿਲਾਂ ਤਾਂ ਉਸ ਬੰਟੀ ਭਰਾ ਨੂੰ ਬਹੁਤ ਬਹੁਤ ਮੁਬਾਰਕ ਹੈ ਕਿ ਉਹਨੇ ਕਬੱਡੀ ਦੇ ਵਿੱਚ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ, ਜਿਹਦੇ ਕਰਕੇ ਅੱਜ ਬੰਟੀ ਟਿੱਬੇ ਵਾਲੇ ਨੂੰ ਕਹਿੰਦੇ ਗੱਡੀ ਦੇ ਨਾਲ, ਫੋਰਚੂਨਰ ਦੇ ਨਾਲ ਕਹਿੰਦੇ ਸਨਮਾਨਿਤ ਕੀਤਾ ਜਾਣਾ। ਪਹਿਲਾਂ ਤਾਂ ਉਸ ਭਰਾ ਲਈ ਅਰਦਾਸ ਕਰਦਾ ਕਿ ਉਹ ਅੱਗੇ ਵੀ ਚੰਗਾ ਖੇਡਦਾ ਰਹੇ। ਤੇ ਅੱਜ ਪੰਜਾਬ ਦੀਆਂ ਗਰਾਊਂਡਾਂ ਦੇ ਵਿੱਚ ਕਪੂਰਥਲੇ ਦੇ ਵਿੱਚ ਕਹਿੰਦੇ ਉਹ ਮਹਾਬਲੀ ਯੋਧੇ ਕਹਿੰਦੇ ਅੱਜ ਗਰਾਊਂਡਾਂ ਦੇ ਵਿੱਚ ਪਹੁੰਚਦੇ ਪਏ ਆ, ਜਿਨ੍ਹਾਂ ਨੇ ਮੈਂ ਕਹਿੰਦਾ ਕਬੱਡੀ ਜਗਤ ਦੇ ਵਿੱਚ ਪੂਰਾ ਜ਼ੋਰ, ਪੂਰਾ ਧੱਕ ਪਾਈ ਹੋਈ ਆ। ਜਿਵੇਂ ਲਾ ਲਈਏ pahla Jalalpur, yadda sarpanch ਹੋ ਗਿਆ, ਯੋਧਾ ਹੋ ਗਿਆ, ਮੈਂ ਕਹਿੰਦਾ ਯਾਰ ਸਾਜੀ, ਫਰਿਆਦ, ਕਾਕਾ, ਜਿਹੜੇ ਵੀ ਯਾਰ ਪਲੇਅਰ ਦਾ ਤੁਸੀਂ ਅੱਜ ਨਾਂ ਲਵੋਗੇ, ਅੱਜ ਉਹੀ ਪਲੇਅਰ ਅੱਜ ਕਪੂਰਥਲੇ ਦੇ ਵਿੱਚ ਖੇਡਣ ਲਈ ਆ ਰਿਹਾ। ਉਹੀ ਚੀਜ਼ ਅੱਜ ਕਹਿੰਦੇ ਮੇਜਰ ਲੀਗ ਦੇ ਵਿੱਚ ਵੀ ਕਹਿੰਦੇ ਟੋਪ ਤੋਂ ਟੋਪ ਖਿਲਾੜੀ ਕਹਿੰਦੇ ਜਿਵੇਂ 8 ਟੀਮਾਂ ਦੇ ਮੈਚ ਹੁੰਦੇ ਆ, ਉਹਨਾਂ ਟੀਮਾਂ ਦੇ ਵਿੱਚ ਮੈਂ ਕਹਿੰਦਾ ਸਾਰੇ ਪਲੇਅਰ ਯਾਰ। ਅੱਜ ਟੂਰਨਾਮੈਂਟ ਬਹੁਤ ਆ ਪੰਜਾਬ ਦੇ ਵਿੱਚ, ਸਿਰਫ ਜੱਗੂ ਹੈ, ਦੀਪ ਦਬੁਰਜੀ ਆ ਜਿਹੜਾ ਇਹਨਾਂ ਟੂਰਨਾਮੈਂਟ ਦੇ ਵਿੱਚ ਨਹੀਂ ਆ ਸਕਦੇ, ਕਿਉਂਕਿ ਉਹਨਾਂ ਨੇ ਆਪਣੀ ਮਾਨਸਾ ਏਰੀਆ ਦੇ ਵਿੱਚ ਟੀਮ ਨੂੰ ਐਂਟਰ ਕਰਾਇਆ ਕਿ ਹਾਕਮ ਵਾਲੇ ਵੱਲੋਂ, ਜੱਗੂ ਵੱਲੋਂ, ਦੀਪ ਦਬੁਰਜੀ ਹੋ ਗਿਆ, ਇਹ 2-3 ਪਲੇਅਰ ਉਧਰਲੇ ਪਾਸੇ ਖੇਡਦੇ ਪਏ ਆ। ਇਦੋਂ ਬਿਨਾਂ ਜਿਹੜੇ ਪੰਜਾਬ ਦੇ ਵਿੱਚ ਪੂਰੇ ਫਿੱਟ ਪਲੇਅਰ ਹੈ, ਜਿਹੜੇ ਹਰਿਆਣੇ ਦੇ ਵਿੱਚ ਕਹਿੰਦੇ ਪੂਰੇ ਫਿੱਟ ਪਲੇਅਰ ਹੈ, ਉਹ ਅੱਜ ਸਾਰੇ ਕਪੂਰਥਲੇ ਤੇ ਹੁਸ਼ਿਆਰਪੁਰ ਦੇ ਵਿੱਚ ਖੇਡਣਗੇ। ਉਮੀਦ ਹੈ ਟੂਰਨਾਮੈਂਟ ਬਹੁਤ ਵਧੀਆ ਰਹੂਗਾ, ਸਾਰੇ ਉਸ ਟੂਰਨਾਮੈਂਟ ਦੇ ਆਨੰਦ ਮਾਣਨਗੇ ਤੇ ਜਿਹੜੇ ਰੂਲ ਰੱਖੇ ਹੋਣਗੇ ਉਹ ਰੂਲਾਂ ਨੂੰ ਜ਼ਰੂਰ ਫੋਲੋ ਕਰਿਓ, ਕਿਉਂਕਿ ਬਾਅਦ ਵਿੱਚ ਲੋਕਾਂ ਦੀਆਂ ਗੱਲਾਂ ਸੁਣਨੀਆਂ ਜਾਂ ਸਾਡੇ ਵਰਗੇ ਦੀਆਂ ਗੱਲਾਂ ਸੁਣਨੀਆਂ, ਇਸ ਤੋਂ ਬੈਸਟ ਰੂਲ ਜੇ ਰੱਖਣੇ ਆ ਤਾਂ ਹਰ ਇੱਕ ਲਈ ਇੱਕੋ ਜਿਹੇ ਰੂਲ ਰੱਖੇ ਜਾਣ, ਕਿਉਂਕਿ ਰੂਲਾਂ ਪਿੱਛੇ ਬਹੁਤ ਕੁਝ ਹੋ ਰਿਹਾ ਅੱਜ ਕੱਲ੍ਹ। ਜਿਵੇਂ ਦਿੜਬੇ ਦੇ ਵਿੱਚ ਮੈਂ ਕਹਿੰਦਾ ਬੱਬੂ ਮਾਨ ਦੇ ਖਾੜੇ ਪਿੱਛੇ ਮੈਚ ਦਾ ਸੱਤਿਆਨਾਸ਼ ਕਰਤਾ ਸੀ ਲਾਸਟ ਵਿੱਚ। ਚੰਗੀ ਭਲੀ ਮੈਂ ਕਹਿੰਦਾ ਮੈਚ ਹੋਏ ਸੀ, ਪਰ ਐਂਡ ਤੇ ਜਾ ਕੇ ਉਹ ਜਿਹੜੇ ਸਿੰਗਰ ਨੇ ਲੱਗਣਾ ਸੀ, ਜਿਹਨੂੰ ਪਿਆਰ ਕਰਦੇ ਸੀ ਲੋਕੀ, ਉਹਨਾਂ ਨੇ ਮੈਂ ਕਹਿੰਦਾ ਗਰਾਊਂਡਾਂ ਦੇ ਵਿੱਚ ਆ ਕੇ ਧੱਜੀਆਂ ਉਡਾਤੀਆਂ ਰੂਲਾਂ ਦੀਆਂ। ਇਹ ਚੀਜ਼ ਹਰ ਇੱਕ ਟੂਰਨਾਮੈਂਟ ਤੇ ਧਿਆਨ ਜ਼ਰੂਰ ਰੱਖਿਆ ਕਰੋ। ਅੱਜ ਵੀ ਕਹਿੰਦੇ ਕਪੂਰਥਲੇ ਦੇ ਵਿੱਚ ਕਹਿੰਦੇ ਬੱਬੂ ਮਾਨ ਨੇ ਧੱਕ ਪਾਣੀ ਆ, ਪਰ ਬੇਨਤੀ ਹੈ ਜਿਵੇਂ ਦਿੜਬੇ ਦੇ ਵਿੱਚ ਹੋਇਆ ਸੀ ਉਵੇਂ ਦਾ ਕੰਮ ਕਿਤੇ ਕਪੂਰਥਲੇ ਦੇ ਵਿੱਚ ਨਾ ਕਰਾ ਦਿਓ। ਮੈਨੂੰ ਪਤਾ ਹੈ ਬੱਬੂ ਮਾਨ ਨੂੰ ਚਾਹਣ ਵਾਲੇ ਵੀ ਉੱਥੇ ਬਹੁਤ ਪਹੁੰਚਣਗੇ, ਪਰ ਚਾਹਣ ਵਾਲੇ ਤਾਂ ਤੁਸੀਂ ਹੈਗੇ ਆ, ਪਰ ਬੱਬੂ ਮਾਨ ਦਾ ਮੈਚਾਂ ਤੋਂ 2 ਘੰਟੇ ਬਾਅਦ ਸ਼ੋਅ ਲੱਗਣਾ ਬਹੁਤ ਜ਼ਰੂਰੀ ਹੈ। ਜੇ ਔਨ the support ਇੱਧਰ ਮੰਨ ਲਓ ਬਾਈ ਚਾਂਸ ਮੈਚ ਇੱਕ ਅੱਧਾ ਘੰਟਾ ਲੇਟ ਵੀ ਹੁੰਦਾ, ਪਰ ਬੱਬੂ ਮਾਨ ਦਾ ਉਸ ਮੈਚ ਤੋਂ ਵੀ ਘੰਟਾ ਬਾਅਦ, ਘੰਟਾ 2 ਘੰਟੇ ਬਾਅਦ ਦਾ ਟਾਈਮ ਦਈਓ। ਕਬੱਡੀ ਖੇਡਦੇ ਕਈ ਵਾਰ ਟੀਮਾਂ ਲੇਟ ਪਹੁੰਚਦੀਆਂ, ਕੋਈ ਘੰਟਾ 2 ਘੰਟੇ ਖਰਾਬ ਹੋ ਜਾਂਦੇ ਆ। ਇਸ ਲਈ ਬੇਨਤੀ ਆ ਦਿੜਬੇ ਵਾਲਾ ਕੰਮ ਨਾ ਕਰਿਓ। ਜਿੱਡੀ ਤਗੜੀ ਚੈਂਪੀਅਨਸ਼ਿਪ ਆਪਾਂ ਕਰਵਾ ਰਹੇ ਆ ਉਸੇ ਹਿਸਾਬ ਦੇ ਨਾਲ ਰੂਲਾਂ ਨੂੰ ਵੀ ਫੋਲੋ ਕਰਿਓ। ਪਲੇਅਰ ਗਲਤ ਕਰਦਾ ਜਾਂ ਕੁਝ ਵੀ ਕਰਦਾ ਉਹਨਾਂ ਤੇ ਵੀ ਫਾਉਲ ਜ਼ਰੂਰੀ ਆ। ਤੇ ਮੈਂ ਉਮੀਦ ਆ, ਮੈਂ ਕਹਿੰਦਾ ਪੰਜਾਬ ਦੀਆਂ ਗਰਾਊਂਡਾਂ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨਾ, ਕਪੂਰਥਲਾ ਇੱਕ ਬਹੁਤ ਤਕੜਾ ਜ਼ਿਲ੍ਹਾ ਯਾਰ, ਜਿਹਦੇ ਵਿੱਚ ਮੈਂ ਕਹਿੰਦਾ ਕਬੱਡੀ ਦੇ ਸਭ ਤੋਂ ਵੱਡੇ ਚੈਂਪੀਅਨਸ਼ਿਪ ਹੋ ਰਹੇ ਆ ਤੇ ਸਾਰਿਆਂ ਤੋਂ ਵੱਡੇ ਪਲੇਅਰ ਜਿਹੜੇ ਕਪੂਰਥਲੇ ਦੀਆਂ ਗਰਾਊਂਡਾਂ ਦੇ ਵਿੱਚ ਆ, ਦੁਆਬੇ ਦੇ ਵਿੱਚ ਆ ਬਾਬੇ। ਕਿਹੜੇ ਅੱਜ ਕੱਲ ਮੈਂ ਕਹਿੰਦਾ ਜਿੱਡੇ ਤੋਂ ਤਕੜੇ ਤੋਂ ਤਕੜਾ ਪਲੇਅਰ ਜਿਹੜਾ ਕਹਿੰਦੇ ਦੁਆਬੇ ਏਰੀਏ ਦਾ ਵਾ, ਜਿਵੇਂ ਆਪਾਂ ਸੰਨੀ ਕਾਲੇ ਸੰਘਿਆਂ ਵਾਲਾ ਲਾ ਲਈਏ, ਇਧਰੋਂ ਮੰਗੀ ਹੋ ਗਿਆ, ਦੁੱਲਾ ਹੋ ਗਿਆ, ਦੁੱਲਾ, ਸਾਰੇ ਯਾਰ ਮੈਂ ਕਹਿੰਦਾ ਯਾਰ ਪਲੇਅਰ ਕੋਈ ਐਵੇਂ ਦਾ ਹੈ ਹੀ ਨਹੀਂ ਯਾਰ ਜਿਹੜਾ ਦੁਆਬੇ ਦੇ ਵਿੱਚ ਮੈਂ ਕਹਿੰਦਾ ਕਰੀਮ ਨਾ ਹੋਵੇ। ਲੋਕੀ ਪਿਆਰ ਕਰਦੇ ਆ ਬਾਬਿਓ। ਤੇ ਅੱਜ ਦਾ ਟੂਰਨਾਮੈਂਟ ਉਮੀਦ ਆ ਬਹੁਤ ਵਧੀਆ ਰਹੂਗਾ, ਰੂਲਾਂ ਨੂੰ ਵੀ ਉੱਥੇ ਸਹੀ ਮਨਾਇਆ ਜਾਊਗਾ, ਰੂਲਾਂ ਨੂੰ ਵੀ ਉੱਥੇ ਫੋਲੋ ਕੀਤਾ ਜਾਊਗਾ। ਤੇ ਟੂਰਨਾਮੈਂਟ ਦੇ ਜਿਹੜੇ ਇਨਾਮ ਵਗੈਰਾ ਉਹ ਤਾਂ ਤੁਹਾਨੂੰ ਪਤਾ ਹੀ ਆ ਬਾਬਿਓ, ਜਿਹੜਾ ਕਪੂਰਥਲੇ ਦੇ ਵਿੱਚ ਟੂਰਨਾਮੈਂਟ ਹੋ ਜੇ ਤੇ ਉੱਥੇ ਇਨਾਮ ਕੋਈ 1-2 ਲੱਖ ਰੁਪਈਆ ਹੋਵੇ, ਇਹ ਹੋ ਨਹੀਂ ਸਕਦਾ। ਇਹੀ ਉਮੀਦ ਆ। ਅੱਜ ਸ਼ੀਲੂ ਦੀ ਵੀ ਵਾਪਸੀ ਹੋ ਰਹੀ ਹੈ ਤੇ ਸ਼ੀਲੂ ਥੋੜਾ ਜਿਹਾ ਫਿੱਟ ਵੀ ਨਹੀਂ ਚੱਲਦਾ ਪਿਆ, ਫੇਰ ਵੀ ਕਬੱਡੀ ਦੇ ਜਿਹੜੇ ਟੂਰਨਾਮੈਂਟ ਦੇ ਮੈਂਬਰ ਹੁੰਦੇ ਆ ਉਹਨਾਂ ਵੱਲੋਂ ਪ੍ਰੈਸ਼ਰਾਈਜ਼ ਵੀ ਕੀਤਾ ਜਾਂਦਾ ਜਾਂ ਸ਼ੀਲੂ ਨੂੰ ਪਿਆਰ ਵੀ ਕੀਤਾ ਜਾਂਦਾ ਕਿ ਤੁਸੀਂ ਪੰਜਾਬ ਦੀਆਂ ਗਰਾਊਂਡਾਂ ਦੇ ਵਿੱਚ ਖੇਡਣ ਆਈਓ, ਕਿਉਂਕਿ ਲੋਕੀ ਤੁਹਾਨੂੰ ਪਿਆਰ ਕਰਦੇ ਆ। ਚੱਲੇ ਜਾਂ ਨਾ ਚੱਲੇ ਉਹ ਪਰਮਾਤਮਾ ਦੇ ਹੱਥ ਹੈ, ਕਿਉਂਕਿ ਸਰੀਰ ਨੂੰ ਹੌਲੀ ਹੌਲੀ ਫਿੱਟ ਕਰਨਾ ਚਾਹੀਦਾ। ਵੈਸੇ ਤਾਂ ਪਿਛਲੇ ਹਰਿਆਣੇ ਦੇ ਮੈਚ ਦੇਖੇ ਆ ਜਿਹਦੇ ਵਿੱਚ ਸ਼ੀਲੂ ਲੱਗ ਰਿਹਾ 100 ਚੋਂ 80% ਫਿੱਟ ਹੈ, ਪਰ 20% ਹਜੇ ਨਹੀਂ ਫਿੱਟ, ਕਿਉਂਕਿ ਸ਼ੀਲੂ ਕੋਲ ਭਾਰੇ ਤੋਂ ਭਾਰਾ ਬੰਦਾ ਵੀ ਆ ਜੇ ਤਾਂ ਉਸ ਬੰਦੇ ਨੂੰ ਉਹਨੂੰ ਜੱਫਾ ਲਾਣਾ ਬਹੁਤ ਸੌਖਾ ਹੈ। ਪਰ ਬਾਈ ਚਾਂਸ ਜੇ ਉਹਦੇ ਕੋਲ ਕੋਈ ਫੁਰਤੀਲਾ ਰੇਡਰ ਆ ਜੇ, ਜਿਵੇਂ ਸ਼ਾਜੀ ਹੋ ਗਿਆ, ਜਿਵੇਂ ਬੁਲਟ ਖੀਰਾਂ ਵਾਲਾ ਹੋ ਗਿਆ, ਐਵੇਂ ਦੇ 4-5 ਪਲੇਅਰ ਜਿਹੜੇ ਮੈਂ ਕਹਿੰਦਾ ਜਿਨ੍ਹਾਂ ਦੀ ਰਫ਼ਤਾਰ ਬੜੀ ਆ ਬਾਬਿਓ, ਜਿਹਨੂੰ ਹੱਥ ਲਾ ਲਿਆ, ਜਿਵੇਂ ਆਪਣਾ ਮਾਣੂਕਿਆਂ ਵਾਲਾ ਅਜੂਬਾ, ਜਿਹਨੂੰ ਹੱਥ ਲਾ ਲਿਆ ਤਾਂ ਉਹ ਪਾਸੇ ਹੋ ਗਿਆ, ਤਾਂ ਉਹਨੂੰ ਫੜਨਾ ਸ਼ੀਲੂ ਲਈ ਬਹੁਤ ਔਖਾ ਹੋਇਆ ਪਿਆ, ਕਿਉਂਕਿ ਗਿੱਟੇ ਦੀ ਪ੍ਰੋਬਲਮ ਕਾਰਨ ਉਹ ਕਿਸੇ ਵੀ ਰੇਡਰ ਦੇ ਮਗਰ ਚੰਗੀ ਤਰ੍ਹਾਂ ਭੱਜ ਨਹੀਂ ਸਕਦਾ। ਪਰ ਕੀ ਪਤਾ ਅੱਜ ਦੀ ਡੇਟ ਦੇ ਵਿੱਚ ਮੈਂ ਕਹਿੰਦਾ ਉਹ ਚੀਤੇ ਵਾਲੀ ਚਾਲ ਉਹੀ ਕਰੇ ਜਿਹੜੀ ਸ਼ੀਲੂ ਨੇ ਕੁਛ ਪਿਛਲੇ ਟਾਈਮਾਂ ਦੇ ਵਿੱਚ ਧੱਕ ਪਾਈ ਸੀ। ਮਹਾਬਲੀ ਦਾ ਖਿਤਾਬ ਜਿਹੜਾ ਉਹਨੂੰ ਮਿਲਿਆ ਵਾ ਉਹ ਅੱਜ ਉਸੇ ਗਰਾਊਂਡਾਂ ਦੇ ਵਿੱਚ ਮੈਂ ਕਹਿੰਦਾ ਪੂਰੀ ਧੱਕ ਪਾਵੇ। ਤੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਜਿਹੜੇ ਵੀ ਪਲੇਅਰ ਇਹਨਾਂ ਦੋਨਾਂ ਟੂਰਨਾਮੈਂਟ ਦੇ ਵਿੱਚ ਖੇਡਣਗੇ ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਜਿਹੜੇ ਜਿਹੜੇ ਬੰਦਾ ਕਹਿੰਦਾ ਸੀ ਕਿ ਸ਼ੀਲੂ ਦੀ ਬੜੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ, ਉਹ ਵੀ ਕਮੈਂਟਾਂ ਦੇ ਵਿੱਚ Shilu Mahabali ਜ਼ਰੂਰ ਲਿਖਿਓ ਤੇ ਜਿਹੜੇ ਪਲੇਅਰ ਨੂੰ ਪਿਆਰ ਕਰਦਾ ਉਹਦੇ ਲਈ ਅਰਦਾਸ ਵੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।